ਦੁਖੀ ਹੋ ਕੇ ਤੋਰੇ ਮਾਂ ਆਪਣੇ ਸੋਹਣੇ ਲਾਲ ਨੂੰ, ਪਰਦੇਸ ਵਿੱਚ ਜਾ ਕੇ ਤੋੜੂ ਗਰੀਬੀ ਵਾਲੇ ਜਾਲ ਨੂੰ। ਦੁਖੀ ਹੋ ਕੇ ਤੋਰੇ ਮਾਂ ਆਪਣੇ ਸੋਹਣੇ ਲਾਲ ਨੂੰ, ਪਰਦੇਸ ਵਿੱਚ ਜਾ ਕੇ ਤੋੜੂ ਗਰੀਬੀ ਵਾਲੇ ਜਾਲ ਨੂੰ। ਵੇਖ ਖੋਵਾਂ ਉਹਨੂੰ ਮਾਪਾ ਜਿਹੜਾ ਪਾਉਂਦਾ ਏ ਸਿਆਪਾ, ਖੋਵਾਂ ਉਹਨੂੰ ਆਪਾ ਜਿਹੜਾ ਪਾਉਂਦਾ ਏ ਸਿਆਪਾ। ਸਫ਼ਰ ਘੰਟਿਆਂ ਦਾ ਪਾਏ ਸਾਲਾਂ ਦਾ ਫਾਸਲਾ। ਟਿਕ ਟੋਕ ਵਾਂਗ ਬੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜਾਂ ਦਾ ਕਾਫਲਾ। ਟਿਕ ਟੋਕ ਵਾਂਗ ਬੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜਾਂ ਦਾ ਕਾਫਲਾ। ਉੱਡਦੇ ਨੂੰ ਦੇਖ ਉਹਨੂੰ ਨਵੀਂ ਵਿਆਹੀ ਲੋਚਦੀ, ਦੁਖੀ ਹੋ ਕੇ ਕੱਢੇ ਹੰਝੂ ਚੁੰਨੀ ਨਾਲ ਪੋਚਦੀ। ਉੱਡਦੇ ਨੂੰ ਦੇਖ ਉਹਨੂੰ ਨਵੀਂ ਵਿਆਹੀ ਲੋਚਦੀ, ਦੁਖੀ ਹੋ ਕੇ ਕੱਢੇ ਹੰਝੂ ਚੁੰਨੀ ਨਾਲ ਪੋਚਦੀ। ਜਿਉਂਦਿਆਂ ਦੀ ਥਾਂ ਕਈ ਮੋਏ ਹੈ ਲਿਆਉਂਦਾ, ਜਿਉਂਦਿਆਂ ਦੀ ਥਾਂ ਕਈ ਮੋਏ ਹੈ ਲਿਆਉਂਦਾ। ਜ਼ਿੰਦਗੀ ਤੇ ਮੌਤ ਇੱਕੋ ਤੱਕੜੀ 'ਚ ਨਾਪਦਾ। ਟਿਕ ਟੋਕ ਵਾਂਗ ਵੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜ਼ਾਂ ਦਾ ਕਾਫਲਾ। ਟਿਕ ਟੋਕ ਵਾਂਗ ਵੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜ਼ਾਂ ਦਾ ਕਾਫਲਾ। ਜੰਮਿਆ ਪੰਜਾਬ ਪਰ ਮਰਨਾ ਗਰੀਸ, ਲਿਖ ਲਿਖ ਕੱਢੇ ਅਮਨ ਦਿਲ ਵਾਲੀ ਚੀਜ਼। ਹੈ ਨੀ ਜੀ ਦੀ ਮਜਬੂਰੀ ਬਣਾਏ ਕਾਤੋਂ ਉਹ ਦੂਰੀ, ਹੈ ਨੀ ਜੀ ਦੀ ਮਜਬੂਰੀ ਬਣਾਏ ਕਾਤੋਂ ਉਹ ਦੂਰੀ। ਕਰ ਲੋ ਸਬਰ ਨਾ ਕਰੋ ਮਿੱਟੀ ਦਾ ਤਬਾਦਲਾ। ਟਿਕ ਟੋਕ ਵਾਂਗ ਬੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜ਼ਾਂ ਦਾ ਕਾਫਲਾ। ਟਿਕ ਟੋਕ ਵਾਂਗ ਵੈਨ ਲਾਵਾਂ ਉਹਨਾਂ ਤੇ, ਅੰਬਰਾਂ 'ਚ ਉੱਡੇ ਜੋ ਜਹਾਜ਼ਾਂ ਦਾ ਕਾਫਲਾ।